ਫਾਜ਼ਿਲਕਾ ਦੇ ਪਿੰਡ ਨੂਰਸ਼ਾਹ ਵਿਖੇ ਬਾਬਾ ਕੇਸਰ ਸਿੰਘ ਦੀ ਯਾਦ ਦੇ ਵਿੱਚ ਕਰਵਾਇਆ ਗਿਆ ਕ੍ਰਿਕਟ ਟੂਰਨਾਮੈਂਟ। ਪਹੁੰਚੀ ਟੀਮ ਪੂਜਾ ਲੁਥਰਾ ਸਚਦੇਵਾ ਵੱਲੋਂ ਖਿਡਾਰੀਆਂ ਦਾ ਕੀਤਾ ਗਿਆ ਮਾਨ ਸਨਮਾਨ। ਫਾਜ਼ਿਲਕਾ ਦੇ ਪਿੰਡ ਨੂਰਸ਼ਾਹ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਾਬਾ ਕੇਸਰ ਸਿੰਘ ਦੀ ਯਾਦ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਦੇ ਵਿੱਚ ਵੱਖ-ਵੱਖ ਟੀਮਾਂ ਨੇ ਜਿੱਥੇ ਭਾਗ ਲਿਆ, ਉੱਥੇ ਹੀ ਪਿੰਡ ਲਾਲੋਵਾਲਾ ਅਤੇ ਚੱਕ ਖੀਵਾ ਦੀ ਟੀਮ ਦੇ ਵਿੱਚ ਫਾਈਨਲ ਮੈਚ ਖੇਡਿਆ ਗਿਆ, ਜਿਸ ਦੇ ਵਿੱਚ ਪਿੰਡ ਚੱਕ ਖੀਵਾ ਦੀ ਟੀਮ ਜੇਤੂ ਰਹੀ, ਜਿੱਥੇ ਟੀਮ ਪੂਜਾ ਲੁਥਰਾ ਸਚਦੇਵਾ ਵੱਲੋਂ ਪਹੁੰਚ ਕੇ ਖਿਡਾਰੀਆਂ ਦਾ ਮਾਨ ਸਨਮਾਨ ਕੀਤਾ ਗਿਆ। ਕੁਝ ਨਗਦ ਰਾਸ਼ੀ ਅਤੇ ਟਰਾਫੀਆਂ ਦੇ ਕੇ ਖਿਡਾਰੀਆਂ ਦਾ ਮਾਨ ਸਨਮਾਨ ਕੀਤਾ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਜੇਕਰ ਸਾਡੇ ਯੂਟਿਊਬ ਚੈਨਲ ਤੇ ਹੋ ਤਾਂ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫਾਜ਼ਿਲਕਾ ਦੇ ਪਿੰਡ ਨੂਰਸ਼ਾਹ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਾਬਾ ਕੇਸਰ ਸਿੰਘ ਦੀ ਯਾਦ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਟੀਮ ਪੂਜਾ ਲੁਥਰਾ ਸਚਦੇਵਾ ਵੱਲੋਂ ਪਹੁੰਚ ਕੇ ਖਿਡਾਰੀਆਂ ਦਾ ਮਾਣ ਸਤਿਕਾਰ ਕੀਤਾ ਗਿਆ। ਉਹਨਾਂ ਨੂੰ ਕੁਝ ਨਗਦ ਰਾਸ਼ੀ ਅਤੇ ਟਰਾਫੀਆਂ ਦੇ ਕੇ ਸਨਮਾਨ ਕੀਤਾ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਇਲਾਕੇ ਭਰ ਦੀ ਖਬਰ ਸਭ ਤੋਂ ਪਹਿਲਾਂ ਪਹੁੰਚ ਸਕੇ ਤੁਹਾਡੇ ਤੱਕ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਜੀ ਮੈਮ।
ਹਾਂਜੀ, ਨਮਸਕਾਰ ਜੀ। ਅੱਜ ਪਿੰਡ ਅ, ਨੂਰਸ਼ਾਹ ਦੇ ਵਿੱਚ ਬਾਬਾ ਕੇਸਰ ਸਿੰਘ ਜੀ ਦੀ ਯਾਦ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ ਸੀ। ਇਹ ਅੰਡਰ ਦਾ ਕ੍ਰਿਕਟ ਟੂਰਨਾਮੈਂਟ ਸੀ, ਦੇ ਵਿੱਚ ਲਗਭਗ ਸੋਲਾਂ ਟੀਮਾਂ ਨੇ ਪਾਰਟਿਸਿਪੇਟ ਕੀਤਾ ਸੀ ਔਰ ਬੱਚਿਆਂ ਨੇ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਹੈ। ਟੀਮ ਮੈਂਬਰਾਂ ਨੇ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਅ, ਜਿਹੜਾ ਕੰਮ ਕੀਤਾ ਹੈ ਅੱਜ ਇੱਥੇ। ਔਰ ਇਹ ਕਹੀਏ ਕਿ ਪਿੰਡ ਦੇ ਸਰਪੰਚ ਸਾਹਿਬ, ਖਜ਼ਾਨਚੀ, ਮੈਂਬਰ ਸਾਹਿਬਾਨ ਔਰ ਸਾਰੇ ਪਿੰਡ ਦੇ ਪਤਵੰਤੇ ਸੱਜਣਾ ਦਾ, ਇਹਨਾਂ ਸਾਰਿਆਂ ਨੂੰ ਬਹੁਤ ਹੀ ਯੋਗਦਾਨ ਰਿਹਾ ਜੀ। ਔਰ ਫਾਈਨਲ ਦੇ ਵਿੱਚ ਜਿਹੜੀ ਚੱਕ ਖੀਵਾ ਦੀ ਤੇ ਨਾਲ ਹੀ ਲਾਲੋਵਾਲ ਦੀ ਟੀਮ ਜਿਹੜੀ ਪਹੁੰਚੀ, ਜਿਹਦੇ ਵਿੱਚ ਅ, ਚੱਕ ਖੀਵਾ ਦੀ ਕੀ- ਟੀਮ ਜਿਹੜੀ ਵਿਨਰ ਰਹੀ ਹੈ ਔਰ ਲਾਲੋਵਾਲ ਦੀ ਟੀਮ ਜਿਹੜੀ ਰਨਰ ਅਪ ਰਹੀ ਹੈ। ਸਾਰੀ ਟੀਮਾਂ ਨੇ ਬਹੁਤ ਵਧੀਆ ਪਾਰਟਿਸਿਪੇਟ ਕੀਤਾ ਹੈ ਔਰ ਇਹੀ ਕਹਾਂਗੀ ਕਿ ਸਾਡੇ ਕੋਲੋਂ ਅ, ਜਿਸ ਤਰ੍ਹਾਂ ਦਾ ਵੀ ਸਹਿਯੋਗ ਕੋਈ ਵੀ ਟੀਮ ਜਦੋਂ ਆਉਂਦੀ ਹੈ, ਮੰਗਦੀ ਹੈ, ਤੇ ਸਾਡੇ ਵੱਲੋਂ, ਮੇਰੀ ਟੀਮ ਵੱਲੋਂ ਕਦੀ ਵੀ ਇਨਕਾਰ ਨਹੀਂ ਕੀਤਾ ਜਾਂਦਾ ਜੀ। ਅੱਜ ਵੀ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਇਹਨਾਂ ਨੂੰ ਟਰੋਫੀਆਂ ਦੀ ਸੇਵਾ ਕੀਤੀ ਗਈ ਹੈ, ਨਾਲ ਹੀ ਬੈਟ ਤੇ ਬਾਲ ਵੀ ਦਿੱਤੀਆਂ ਗਈਆਂ ਨੇ। ਤੇ ਇਹੀ ਕਹਾਂਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡੇ ਵੱਲੋਂ ਜਿਸ ਤਰ੍ਹਾਂ ਦਾ ਸਹਿਯੋਗ ਹੋ ਸਕੇਗਾ, ਵੱਧ ਚੜ੍ਹ ਕੇ ਇਹਨਾਂ ਬੱਚਿਆਂ ਦਾ ਹੋਰ ਹੌਸਲਾ ਅਫਜ਼ਾਈ ਕਰਾਂਗੇ। ਔਰ ਇਹੀ ਕਹਾਂਗੇ ਕਿ ਅ, ਬਹੁਤ ਚੰਗੇ ਕੰਮਾਂ ਵਾਲੇ ਬੱਚੇ ਲੱਗੇ ਹੋਏ ਨੇ ਸਾਡੀ ਨੌਜਵਾਨ ਪੀੜ੍ਹੀ। ਔਰ ਇਹੀ ਕਹਾਂਗੇ ਕਿ ਅ, ਜਿਹੜਾ ਇਹ ਨਸ਼ਿਆਂ ਨੂੰ ਛੱਡ ਕੇ ਔਰ ਭੈੜੀ ਸੰਗਤ ਨੂੰ ਛੱਡ ਕੇ ਖੇਡਾਂ ਜਿਹੜੀਆਂ ਨੇ ਆਪਣੇ ਆਪ ਨੂੰ ਅੱਗੇ ਵਧਾਉਣ ਦਾ ਔਰ ਦੇਸ਼ ਦਾ ਵਿਕਾਸ ਵਾਸਤੇ ਬਹੁਤ ਜ਼ਰੂਰੀ ਨੇ। ਔਰ ਇਹੀ ਕਹਾਂਗੇ ਕਿ ਅ, ਇਹ ਜਿਹੜੇ ਅ, ਬੱਚੇ ਨੇ, ਵਾਹਿਗੁਰੂ ਜੀ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਹੀ ਸਮਰਥ ਬਖਸ਼ਦਾ ਰਵੇ, ਸਦਬੁੱਧੀ ਬਖਸ਼ਦਾ ਰਵੇ ਤੇ ਚੰਗੇ ਰਸਤੇ ਵੱਲ ਚੱਲ ਕੇ ਐਵੇਂ ਖੇਡਾਂ ਵੱਲ ਅੱਗੇ ਵਧਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।
ਜੀ ਸਰ।
ਮੈਂ ਖਜਾਨ ਸਿੰਘ, ਸਰਪੰਚ ਪਿੰਡ ਨੂਰਸ਼ਾਹ ਤੋਂ। ਅਹ ਬਾਬੇ ਦੀ ਯਾਦਗਿਰੀ ਵਿੱਚ, ਬਾਬਾ ਕੇਸਰ ਸਿੰਘ ਦੀ ਯਾਦਗਿਰੀ ਦੇ ਵਿੱਚ ਸਾਡੇ ਇੱਥੇ ਬੱਚਿਆਂ ਨੇ ਸੰਯੋਗ ਕਰਕੇ, ਭੈਣ ਪੂਜਾ ਲੂਥਰਾ ਜੀ ਤੋਂ ਸੰਯੋਗ ਲੈ ਕੇ ਸਾਡੇ ਬੱਚਿਆਂ ਨੇ ਇੱਕ ਟੂਰਨਾਮੈਂਟ ਰਖਾਇਆ ਸੀ, ਜਿਹਦੇ ਵਿੱਚ ਸੋਲਾਂ ਟੀਮਾਂ ਪਹੁੰਚੀਆਂ ਨੇ। ਉਹਦੇ ਵਿੱਚੋਂ ਫਾਈਨਲ 'ਚ ਗਈ ਜਾ ਕੇ ਅਹ, ਅਹ, ਚਾਖੀਵਾ ਟੀਮ ਤੇ ਲਾਲੋਵਾਲ ਟੀਮ। ਉਹਨਾਂ ਵਿੱਚੋਂ ਇੱਕ ਟੀਮ ਹੈ ਜਿਹੜੀ ਚਾਖੀਵਾ ਵਾਲੀ ਜੇਤੂ ਰਹੀ ਹੈ ਜੀ। ਬਹੁਤ ਬਹੁਤ ਭੈਣ ਪੂਜਾ ਲੂਥਰਾ ਦਾ ਧੰਨਵਾਦ ਕਰਦਾ ਜੇ ਸਾਡੇ ਬੱਚਿਆਂ ਦਾ, ਜਿਹੜੇ ਇਸ ਖੇਡਾਂ ਵੱਲ ਲੱਗੇ ਹੋਏ ਨੇ ਜੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਿੰਕੂ ਸਿੰਘ ਹੈ, ਜੋ ਕਿ ਨੂਰਸ਼ਾਹ ਚ ਰਹਿੰਦੇ ਆ ਤੇ ਸਾਡੇ ਪਿੰਡ ਦਾ ਸਰਪੰਚ ਸਾਹਿਬ ਖਜਾਨ ਸਿੰਘ ਤੇ ਮੈਮ ਪੂਜਾ ਲੂਥਰਾ ਨੇ ਸਾਨੂੰ ਬਹੁਤ ਹੀ ਸਹਿਯੋਗ ਦਿੱਤਾ, ਜੋ ਕਿ ਅਸੀਂ ਟੂਰਨਾਮੈਂਟ ਕਰਵਾਇਆ ਗਿਆ ਸੀ। ਇੱਥੇ ਜੇਤੂ ਕਰਾਰ ਟੀਮ ਰਹੀ ਸੀ ਚਾਕੀਵਾ, ਜੋ ਕਿ ਫਾਈਨਲ 'ਚ ਪਹੁੰਚੇ ਸੀ ਦੋ ਟੀਮਾਂ ਚਾਕੀਵਾ ਐਂਡ ਲਾਲੋਵਾਲੀ, ਜਿਨ੍ਹਾਂ ਵਿੱਚੋਂ ਜੇਤੂ ਕਰਾਰ ਮਿਲਿਆ ਸੀ ਚਾਕੀਵਾ ਨੂੰ। ਸਾਨੂੰ ਮੈਡਮ ਪੂਜਾ ਲੂਥਰਾ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ ਬਹੁਤ ਹੀ ਧੰਨਵਾਦ ਇਹਨਾਂ ਦਾ ਕਰਦੇ ਹਾਂ ਜੀ। ਸਾਨੂੰ ਇਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ।
ਜੀ ਸਰ।
ਜੋ ਕਿ ਅੱਜ ਨੂਰਸ਼ਾਹ ਦੇ ਵਿੱਚ ਟੂਰਨਾਮੈਂਟ ਕਰਾਇਆ ਜਾ ਰਿਹਾ ਸੀ ਮੈਮ ਪੂਜਾ ਲੂਥਰਾ ਜੀ ਵੱਲੋਂ, ਤੇ ਮੈਮ ਨੇ ਬੜਾ ਹੀ ਸਹਿਯੋਗ ਦਿੱਤਾ ਹੈ। ਤੇ ਮੈਮ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਵੀ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜੁੜੋ। ਤੇ ਜੋ ਕਿ ਪਿਛਲੇ ਦਿਨਾਂ 'ਚ ਹੜ੍ਹ ਹੀ ਆਏ ਸੀਗੇ, ਮੈਮ ਨੇ ਬੜਾ ਹੀ ਸਹਿਯੋਗ ਦਿੱਤਾ ਸਾਰੇ ਪਿੰਡਾਂ ਦੇ ਵਿੱਚ। ਜਿਸ ਕਿਸੇ ਨੂੰ ਵੀ ਜਿੰਦੀ ਵੀ ਲੋੜ ਸੀਗੀ, ਮੈਮ ਨੇ ਸਾਰਿਆਂ ਨੂੰ ਸਮਾਨ ਜਿਹੜਾ ਪੁੱਜਦਾ ਕੀਤਾ ਹੈ। ਕੱਚੇ ਰਾਸ਼ਨ ਦੀ ਲੋੜ ਸੀ, ਪੱਕੇ ਦੀ, ਜੋ ਕਿ ਮੈਡਮ ਆਪ ਵੀ ਜਾ ਕੇ ਰਾਤਾਂ ਨੂੰ, ਦਿਨ ਰਾਤ ਮੈਡਮ ਜਾਗੀ ਹੈ ਜੇ ਭਈ ਸਾਰੇ ਪਿੰਡਾਂ 'ਚ ਜਾ ਕੇ ਮੈਡਮ ਨੇ ਬੜਾ ਹੀ ਸਹਿਯੋਗ ਦਿੱਤਾ ਹੈ। ਇਸ ਕਰਕੇ ਮੈਡਮ ਦਾ ਧੰਨਵਾਦ ਕਰਦੇ ਹਾਂ। ਵੀ ਹੁਣ ਮੈਡਮ ਨਾਲ ਜਿਹੜੇ ਵੀ ਜੁੜੇ ਆ, ਮੈਮ ਦੀ ਫੁੱਲ ਸਪੋਰਟ ਕਰਿਆ ਕਰੋ। ਮੈਮ ਦੀ ਇੰਸਟਾ ਤੇ ਆਈਡੀ ਹੈ ਪੂਜਾ ਲੂਥਰਾ ਜੀ, ਤੇ ਮੈਮ ਨੂੰ ਫੁੱਲ ਸਪੋਰਟ ਕਰੋ। ਧੰਨਵਾਦ।